ਸਤਾਈ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦਾ ਲੋਐਸਟ ਡੇ ਟਾਈਮ ਟੈਂਪਰੇਚਰ ਛੱਬੀ ਅਗਸਤ ਵਾਸਤੇ Ludhiana ਦੇ ਵਿੱਚ ਰਿਕਾਰਡ ਹੋਇਆ। ਇਹਦੇ ਵਾਸਤੇ ਆਈਐਮਡੀ ਵੱਲੋਂ ਕੁਝ ਡਿਸਟ੍ਰਿਕਟਸ ਵਾਸਤੇ ਰੈੱਡ ਅਲਰਟ ਔਰ ਕੁਝ ਵਾਸਤੇ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ ਹੈ। ਗੁਰਦਾਸਪੁਰ, ਪਠਾਨਕੋਟ ਔਰ ਮਾਨਸਾ, ਬਰਨਾਲਾ ਔਰ ਸੰਗਰੂਰ ਡਿਸਟ੍ਰਿਕਟਸ ਵਾਸਤੇ ਅੱਜ ਰੈੱਡ ਅਲਰਟ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ। ਜਿਹੜੇ ਆਉਣ ਵਾਲੇ ਤਿੰਨ ਚਾਰ ਦਿਨ ਨੇ, ਉਹਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਔਰ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ, ਕਿਉਂਕਿ yellow alert north eastern districts ਵਾਸਤੇ ਆਉਣ ਵਾਲੇ ਦਿਨਾਂ ਲਈ ਵੀ ਆਈਐਮਡੀ ਵੱਲੋਂ ਜਾਰੀ। ਕਿਉਂਕਿ ਇਹਦੇ ਤੋਂ ਪਹਿਲਾਂ ਚੌਵੀ ਅਗਸਤ ਨੂੰ ਨੂੰ ਜਿਹੜਾ ਉੱਨੀ ਸੌ ਸਤੱਤਰ ਦੇ ਵਿੱਚ ਚੁਰਾਨਵੇਂ ਮਿਲੀਮੀਟਰ ਬਾਰਿਸ਼ ਹੋਈ ਸੀ, ਉਹਦੇ ਤੋਂ ਬਾਅਦ ਸੈਕਿੰਡ ਹਾਈਐਸਟ ਇਸ ਵਾਰੀ ਬਹੱਤਰ ਪੁਆਇੰਟ ਚਾਰ ਰਿਕਾਰਡ ਕੀਤੀ ਗਈ ਹੈ। ਇਸੇ ਤਰ੍ਹਾਂ ਪੱਚੀ ਅਗਸਤ ਦੀ ਬਾਰਿਸ਼ ਜਿਹੜੀ ਉਨਤਾਲੀ ਪੁਆਇੰਟ ਛੇ ਮਿਲੀਮੀਟਰ ਰਿਕਾਰਡ ਕੀਤੀ ਗਈ ਹੈ। ਸੋ ਉੱਨੀ ਸੌ ਸੱਤਰ ਤੋਂ ਬਾਅਦ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦੀ ਹਾਈਐਸਟ ਬਾਰਿਸ਼ ਹੈ। ਪਿਛਲੇ ਪਚਵੰਜਾ ਸਾਲਾਂ ਦੇ ਵਿੱਚ ਇਹ ਪੱਚੀ ਅਗਸਤ ਦੀ ਹਾਈਐਸਟ ਬਾਰਿਸ਼ ਉਨਤਾਲੀ ਪੁਆਇੰਟ ਛੇ ਮਿਲੀਮੀਟਰ ਹੈ।
ਹਾਂਜੀ ਮੈਮ, ਜਿਵੇਂ ਜਿਸ ਤਰ੍ਹਾਂ ਲਗਾਤਾਰ ਮੀਂਹ ਪੈ ਰਿਹਾ ਤਿੰਨ ਦਿਨ ਤੋਂ, ਆਉਣ ਵਾਲੇ ਦਿਨਾਂ 'ਚ ਕਿਹੋ ਜਿਹਾ ਰਹਿਣ ਵਾਲਾ ਮੌਸਮ?
ਜੀ, ਪਿਛਲੇ ਦੋ ਤਿੰਨ ਦਿਨਾਂ ਤੋਂ ਮੌਨਸੂਨ ਸਿਸਟਮ ਰੀਜਨ ਦੇ ਵਿੱਚ ਕਾਫੀ ਐਕਟਿਵ ਹੈ, ਤਾਂ ਕਰਕੇ ਕਾਫੀ ਥਾਵਾਂ 'ਤੇ ਬਾਰਿਸ਼ ਰਿਕਾਰਡ ਕੀਤੀ ਜਾ ਰਹੀ ਹੈ ਔਰ ਇਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ। ਅੱਜ ਦਾ ਡੇ ਟਾਈਮ ਟੈਂਪਰੇਚਰ ਸਤਾਈ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਛੇ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਜੇ ਅਸੀਂ ਪਿਛਲੇ ਸਾਲਾਂ ਦਾ ਡੇਟਾ ਦੇਖੀਏ ਤਾਂ ਸਾਨੂੰ ਪਤਾ ਚੱਲਦਾ ਕਿ ਅੱਜ ਦਾ ਡੇ ਟਾਈਮ ਟੈਂਪਰੇਚਰ ਸਤਾਈ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦਾ ਲੋਐਸਟ ਡੇ ਟਾਈਮ ਟੈਂਪਰੇਚਰ ਛੱਬੀ ਅਗਸਤ ਵਾਸਤੇ Ludhiana ਦੇ ਵਿੱਚ ਰਿਕਾਰਡ ਹੋਇਆ। ਔਰ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਤੇਈ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਨੀਚੇ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੀ ਗੱਲ ਕਰੀਏ ਤਾਂ ਅੱਜ ਪੰਜਾਬ ਦੇ ਵਿੱਚ ਕਾਫੀ ਥਾਵਾਂ 'ਤੇ ਦਰਮਿਆਨੀ ਤੋਂ ਭਾਰੀ ਬਾਰਿਸ਼ ਹੋ ਸਕਦੀ ਹੈ। ਇਹਦੇ ਵਾਸਤੇ ਆਈਐਮਡੀ ਵੱਲੋਂ ਕੁਝ ਡਿਸਟ੍ਰਿਕਟਸ ਵਾਸਤੇ ਰੈੱਡ ਅਲਰਟ ਔਰ ਕੁਝ ਵਾਸਤੇ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ ਹੈ। ਗੁਰਦਾਸਪੁਰ, ਪਠਾਨਕੋਟ ਔਰ ਮਾਨਸਾ, ਬਰਨਾਲਾ ਔਰ ਸੰਗਰੂਰ ਡਿਸਟ੍ਰਿਕਟਸ ਵਾਸਤੇ ਅੱਜ ਰੈੱਡ ਅਲਰਟ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ। ਬਾਕੀ ਦੇ ਨਾਰਥ ਈਸਟਰਨ ਔਰ ਸੈਂਟਰਲ ਡਿਸਟ੍ਰਿਕਟਸ ਵਾਸਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਔਰ ਸਾਊਥ ਵੈਸਟਰਨ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ। ਸੋ ਅੱਜ ਪੰਜਾਬ ਦੇ ਵਿੱਚ ਕਾਫੀ ਥਾਵਾਂ 'ਤੇ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ। ਪਰ ਕੱਲ੍ਹ ਤੋਂ ਜਿਹੜੇ ਆਉਣ ਵਾਲੇ ਤਿੰਨ ਚਾਰ ਦਿਨ ਨੇ, ਉਹਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਔਰ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ, ਕਿਉਂਕਿ yellow alert north eastern districts ਵਾਸਤੇ ਆਉਣ ਵਾਲੇ ਦਿਨਾਂ ਲਈ ਵੀ ਆਈਐਮਡੀ ਵੱਲੋਂ ਜਾਰੀ ਕੀਤਾ ਗਿਆ
ਮੈਮ, ਜੇਕਰ ਗੱਲ ਕਰੀਏ ਕੋਈ ਰਿਕਾਰਡ ਟੁੱਟਿਆ ਪਿਛਲੇ ਸਾਲ ਜਾਂ ਕੁਝ ਸਾਲ ਪਹਿਲਾਂ ਦੀ ਗੱਲ ਕਰੀਏ, ਕੋਈ ਰਿਕਾਰਡ ਵਗੈਰਾ ਟੁੱਟਿਆ ਹੋਵੇ?
ਹੈ। ਜੇ ਅਸੀਂ Ludhiana ਦੀ ਬਾਰਿਸ਼ ਦੀ ਗੱਲ ਕਰੀਏ ਤਾਂ Ludhiana ਦੇ ਵਿੱਚ ਕੱਲ੍ਹ ਬਹੱਤਰ ਪੁਆਇੰਟ ਚਾਰ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਸੀ। ਜੇ ਅਸੀਂ ਪਿਛਲੇ ਸਾਲਾਂ ਦਾ ਰਿਕਾਰਡ ਦੇਖੀਏ ਤਾਂ ਇਹ ਚੌਵੀ ਅਗਸਤ ਦੀ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦੀ ਸੈਕਿੰਡ ਹਾਈਐਸਟ ਬਾਰਿਸ਼ ਸੀ, ਕਿਉਂਕਿ ਇਹਦੇ ਤੋਂ ਪਹਿਲਾਂ ਚੌਵੀ ਅਗਸਤ ਨੂੰ ਨੂੰ ਜਿਹੜਾ ਉੱਨੀ ਸੌ ਸਤੱਤਰ ਦੇ ਵਿੱਚ ਚੁਰਾਨਵੇਂ ਮਿਲੀਮੀਟਰ ਬਾਰਿਸ਼ ਹੋਈ ਸੀ। ਉਹਦੇ ਤੋਂ ਬਾਅਦ ਸੈਕਿੰਡ ਹਾਈਐਸਟ ਇਸ ਵਾਰੀ ਬਹੱਤਰ ਪੁਆਇੰਟ ਚਾਰ ਰਿਕਾਰਡ ਕੀਤੀ ਗਈ ਹੈ। ਇਸੇ ਤਰ੍ਹਾਂ ਪੱਚੀ ਅਗਸਤ ਦੀ ਬਾਰਿਸ਼ ਜਿਹੜੀ ਉਨਤਾਲੀ ਪੁਆਇੰਟ ਛੇ ਮਿਲੀਮੀਟਰ ਰਿਕਾਰਡ ਕੀਤੀ ਗਈ ਹੈ ਔਰ ਪਿਛਲੇ ਸਾਲਾਂ ਦਾ ਜੇ ਰਿਕਾਰਡ ਦੇਖੀਏ ਤਾਂ ਇਹ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦੀ ਪੱਚੀ ਅਗਸਤ ਦੀ ਸਭ ਤੋਂ ਜ਼ਿਆਦਾ ਬਾਰਿਸ਼ Ludhiana ਦੇ ਵਿੱਚ ਹੈ, ਕਿਉਂਕਿ ਇਹਦੇ ਤੋਂ ਪਹਿਲਾਂ ਉੱਨੀ ਸੌ ਸੱਤਰ ਦੇ ਵਿੱਚ ਸੈਂਤੀ ਪੁਆਇੰਟ ਅੱਠ ਮਿਲੀਮੀਟਰ ਬਾਰਿਸ਼ ਰਿਕਾਰਡ ਹੋਈ ਸੀ ਔਰ ਉਹਦੇ ਤੋਂ ਬਾਅਦ ਹੁਣ ਹਾਈਐਸਟ ਜਿਹੜੀ ਉਨਤਾਲੀ ਪੁਆਇੰਟ ਛੇ ਮਿਲੀਮੀਟਰ ਬਾਰਿਸ਼ ਰਿਕਾਰਡ ਕੀਤੀ ਗਈ ਹੈ ਜੀ।
ਪਚਵੰਜਾ ਹੋ ਗਿਆ ਪੱਚੀ ਤੋਂ ਉੱਥੇ ਪੱਚੀ। ਇਹ ਪਚਵੰਜਾ ਸਾਲ ਦਾ ਰਿਕਾਰਡ ਟੁੱਟਿਆ ਜੀ ਬਿਲਕੁਲ।
ਸੋ ਉੱਨੀ ਸੌ ਸੱਤਰ ਤੋਂ ਬਾਅਦ ਜਿਹੜੀ ਅਸੀਂ ਕਹਿ ਸਕਦੇ ਹਾਂ ਕਿ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦੀ ਹਾਈਐਸਟ ਬਾਰਿਸ਼ ਹੈ। ਪਿਛਲੇ ਪਚਵੰਜਾ ਸਾਲਾਂ ਦੇ ਵਿੱਚ ਇਹ ਪੱਚੀ ਅਗਸਤ ਦੀ ਹਾਈਐਸਟ ਬਾਰਿਸ਼ ਉਨਤਾਲੀ ਪੁਆਇੰਟ ਛੇ ਮਿਲੀਮੀਟਰ ਹੈ।
ਅੱਛਾ ਮੈਮ, ਕਿਸਾਨ ਆਪਣਾ ਕਿਵੇਂ ਧਿਆਨ ਰੱਖਣ, ਕਿਉਂਕਿ ਜਿਸ ਤਰ੍ਹਾਂ ਬਾਰਿਸ਼ ਪੈ ਰਹੀ ਹੈ, ਫਸਲਾਂ ਹੋਣ ਦਾ ਵੀ ਖ- ਅ, ਡਰ ਹੈ, ਖਰਾਬ ਹੋਣ ਦਾ ਡਰ ਹੈ। ਕਿਸਾਨਾਂ ਨੂੰ ਕੀ ਅਪੀਲ ਹੈ, ਕਿਸ ਤਰੀਕੇ ਨਾਲ ਆਪਣੇ ਫਸਲ?
ਕਈ ਵੀਡੀਓ ਸਾਹਮਣੇ ਆ ਰਹੀਆਂ, ਫਸਲਾਂ ਖਰਾਬ ਹੋ ਰਹੀਆਂ।
ਕਿਸਾਨਾਂ ਨੂੰ ਇਹੀ ਕਹਿ ਸਕਦੇ ਹਾਂ ਜੀ ਕਿ ਫੀਲਡ ਦੇ ਵਿੱਚ ਡਰੇਨੇਜ ਦਾ ਪ੍ਰਬੰਧ ਜ਼ਰੂਰ ਹੋਣਾ ਚਾਹੀਦਾ। ਫੀਲਡ ਦੇ ਵਿੱਚ ਪਾਣੀ ਜਿੰਨਾ ਹੋ ਸਕੇ ਖੜ੍ਹਾ ਨਾ ਹੋਵੇ, ਕਿਉਂਕਿ ਸਪੈਸ਼ਲੀ ਜਿਹੜੀਆਂ ਕ੍ਰੋਪਸ ਵਾਸਤੇ ਖੜ੍ਹੇ ਪਾਣੀ ਦੀ ਲੋੜ ਨਹੀਂ ਹੁੰਦੀ, ਜਿਵੇਂ ਝੋਨੇ ਦੇ ਵਿੱਚ ਪਾਣੀ ਖੜ੍ਹਾ ਤਾਂ ਉਹਦਾ ਨੁਕਸਾਨ ਨਹੀਂ ਹੁੰਦਾ, ਪਰ ਬਾਕੀਆਂ ਕ੍ਰੋਪਸ ਜਿਵੇਂ ਮੱਕੀ ਜਾਂ ਕਪਾਹ ਜਾਂ ਹੋਰ ਫਸਲਾਂ ਨੇ, ਉਹਨਾਂ ਨੂੰ ਖੜ੍ਹਾ ਪਾਣੀ ਨਹੀਂ ਰਹਿਣ ਦੇਣਾ ਚਾਹੀਦਾ। ਸੋ ਫੀਲਡ ਦੇ ਵਿੱਚ ਜਿਹੜਾ ਨਿਕਾਸੀ ਪਾਣੀ ਦੀ ਨਾਲ ਨਾਲ ਜ਼ਰੂਰ ਹੋਣੀ ਚਾਹੀਦੀ ਹੈ।
ਮੈਮ, ਜੇਕਰ ਗੱਲ ਕਰੀਏ ਜਿਸ ਜਿਸ ਤਰ੍ਹਾਂ ਲਗਾਤਾਰ ਮੀਂਹ ਪੈ ਰਿਹਾ ਵਾ, ਤਿੰਨ ਚਾਰ ਦਿਨ ਤੋਂ ਲਗਾਤਾਰ ਮੀਂਹ ਪੈ ਰਿਹਾ, ਕਿਹੜੇ ਸ਼ਹਿਰ ਦੇ ਵਿੱਚ ਜਿਹੜੀ ਸਭ ਨਾਲੋਂ ਵੱਧ ਬਾਰਿਸ਼ ਜਿਹੜੀ ਰਿਕਾਰਡ ਕੀਤੀ ਗਈ?
ਇਸ ਵਾਰੀ ਜੇ ਅਸੀਂ ਮੌਨਸੂਨ ਸੀਜ਼ਨ ਦੀ ਟੋਟਲ ਬਾਰਿਸ਼ ਦੇਖੀਏ ਤਾਂ ਤਰਨ ਤਾਰਨ ਡਿਸਟ੍ਰਿਕਟਸ ਦੇ ਵਿੱਚ ਸਭ ਤੋਂ ਜ਼ਿਆਦਾ ਜੂਨ ਤੋਂ ਲੈ ਕੇ ਹੁਣ ਤੱਕ ਬਾਰਿਸ਼ ਰਿਕਾਰਡ ਕੀਤੀ ਗਈ ਹੈ।
ਬਾਰਿਸ਼
ਇੱਕ ਮੋਬਾਈਲਾਂ 'ਤੇ ਮੈਸੇਜ ਆ ਰਹੇ ਜੀ, ਅਲਰਟ ਰਹੋ ਤਿੰਨ ਘੰਟਿਆਂ ਦੀ, ਟੋਲ ਫਰੀ ਨੰਬਰ ਵੀ ਦੱਸਿਆ ਗਿਆ ਇੱਕ ਸੌ ਬਾਰਾਂ, ਕਈ ਜ਼ਿਲ੍ਹਿਆਂ ਦੇ ਨਾਮ ਦਿੱਤੇ ਗਏ ਹੈ ਵੀ ਬਾਰਿਸ਼ ਹੋਣ ਦੀ ਸੰਭਾਵਨਾ ਜੀ।
ਜੀ ਜੀ ਉਹ ਨੈਸ਼ਨਲ ਡਿਜ਼ਾਸਟਰ ਮਿਟੀਗੇਸ਼ਨ ਏਜੰਸੀ ਵੱਲੋਂ ਜਿਹੜੇ ਮੈਸੇਜਸ ਉਹ ਆਉਂਦੇ ਨੇ ਸਾਰਿਆਂ ਨੂੰ, ਤਾਂ ਕਿ ਸਾਰੇ ਅਲਰਟ ਹੋ ਜਾਣ।
ਮੈਨੇਜਮੈਂਟ।